ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਮੇਹਰਚੰਦ ਰੋਡ ਤੇ ਵਾਰਡ ਨੰਬਰ 10 ਮੁਹੱਲਾ ਇਸਲਾਮਾਬਾਦ ਦੇ ਰਹਿਣ ਵਾਲੇ ਇਸ ਵੇਲੇ ਗੰਦਗੀ ਤੋਂ ਬੇਹੱਦ ਪਰੇਸ਼ਾਨ ਹਨ। ਦੱਸਿਆ ਗਿਆ ਹੈ ਕਿ ਇਲਾਕੇ ਵਿੱਚ ਕੂੜਾ ਚੁੱਕਣ ਲਈ ਸਫਾਈ ਕਰਮਚਾਰੀ ਤੇ ਆਉਂਦੇ ਹਨ, ਪਰ ਨਾਲੀਆਂ ਸਾਫ਼ ਕਰਨ ਵਾਲੇ ਕਰੀਬ 6 ਮਹੀਨਿਆਂ ਤੋਂ ਗਾਇਬ ਹਨ। ਵਾਰਡ ਦੇ ਕੌਂਸਲਰ ਸਤਪਾਲ ਪੱਪੀ ਦੀ ਕੁਝ ਮਹੀਨੇ ਪਹਿਲਾਂ ਹੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਵਾਰਡ ਬਿਲਕੁਲ ਅਨਾਥ ਹੋ ਗਿਆ ਹੈ। ਨਾ ਤਾਂ ਵਾਰਡ ਵਿੱਚ ਸਫਾਈ ਦੀ ਕੋਈ ਵਿਵਸਥਾ ਹੈ ਤੇ ਨਾ ਹੀ ਨਾਲੀਆਂ ਦੀ ਕਿਸੇ ਨੇ ਕੋਈ ਸਫਾਈ ਕੀਤੀ ਹੈ। ਮੁਹੱਲਾ ਨਿਵਾਸੀ ਇੱਕ ਦੁਕਾਨਦਾਰ ਅਤੇ ਔਰਤ ਨੇ ਦੱਸਿਆ ਕਿ ਨਾਲੀਆਂ ਵਿੱਚ ਗੰਦ ਰਹਿਣ ਕਾਰਨ ਕੀੜੇ ਨਾਲੀਆਂ ਤੋਂ ਬਾਹਰ ਫਿਰਦੇ ਹਨ ਅਤੇ ਉਹਨਾਂ ਦੇ ਘਰ ਵਿੱਚ ਗੰਡੋਏ ਅਤੇ ਕੀੜੇ ਵੜ ਜਾਂਦੇ ਹਨ। ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਸ ਕਾਰਨ ਦੁਖੀ ਹੋ ਕੇ ਉਹ ਆਪ ਹੀ ਕਈ ਕਈ ਦਿਨ ਬਾਅਦ ਨਾਲੀਆਂ ਵਿੱਚੋਂ ਗੰਦ ਕੱਢਦੇ ਰਹਿੰਦੇ ਹਨ। ਉਹਨਾਂ ਮੰਗ ਕੀਤੀ ਕਿ ਵਾਰਡ ਵਿੱਚ ਲਗਾਤਾਰ ਕਿਸੇ ਸਥਾਈ ਜਾਂ ਤੌਰ ਤੇ ਸਫਾਈ ਕਰਮਚਾਰੀ ਵੀ ਨੂੰ ਲਗਾਇਆ ਜਾਵੇ ਤਾਂ ਕਿ ਇਹਨਾਂ ਨਾਲੀਆਂ ਦੀ ਸਫਾਈ ਲਗਾਤਾਰ ਹੁੰਦੀ ਰਹੇ ਤੇ ਗੰਦ ਤੋਂ ਨਿਜਾਤ ਮਿਲ ਸਕੇ। ਤੁਹਾਨੂੰ ਦੱਸ ਦਈਏ ਕਿ ਇਹ ਮੁਹੱਲਾ ਪੂਰੀ ਤਰ੍ਹਾਂ ਜਿਹੜਾ ਆ ਉਹ ਨਾਲੀਆਂ ਦੇਖੋ ਡੱਕੀਆਂ ਹੋਈਆਂ ਨੇ, ਜਿਸ ਦੇ ਵਿੱਚੋਂ ਮੁਹੱਲਾ ਨਿਵਾਸੀ ਆਪ ਹੀ ਗੰਦ ਕੱਢ ਰਹੇ ਨੇ ਤੇ ਨਾਲੀਆਂ ਨੂੰ ਸਾਫ਼ ਕਰ ਰਹੇ ਨੇ। ਕਹਿਣ ਤੋਂ ਭਾਵ ਇਹ ਆ ਕਿ ਇੱਕ ਕੌਂਸਲਰ ਦੀ ਮੌਤ ਤੋਂ ਬਾਅਦ ਜਿਹੜਾ ਆ ਮੁਹੱਲਾ ਪੂਰੀ ਤਰ੍ਹਾਂ ਅਨਾਥ ਮਹਿਸੂਸ ਕਰਦਾ ਪਿਆ ਆ ਆਪਣੇ ਆਪ ਦੇ ਮੁਹੱਲੇ ਦੀ ਸਫਾਈ ਨੂੰ ਲੈ ਕੇ। ਪੂਰੇ ਮੁਹੱਲੇ ਦੀਆਂ ਨਾਲੀਆਂ ਬਿਲਕੁਲ ਬਰੁਚੀਆਂ ਹੋਈਆਂ ਹਨ, ਜਿਹੜੀਆਂ ਕਿ ਕਿਹਾ ਜਾ ਰਿਹਾ ਕਿ ਪਿਛਲੇ 6 ਮਹੀਨਿਆਂ ਤੋਂ ਬਿਲਕੁਲ ਵੀ ਕੋਈ ਸਫਾਈ ਕਰਮਚਾਰੀ ਨਾਲੀਆਂ ਕੱਢਣ ਨਹੀਂ ਆਇਆ। ਹਾਲਾਂਕਿ ਕੂੜਾ ਚੁੱਕਣ ਤਾਂ ਬਹੁਤ ਸਾਰੇ ਸਫਾਈ ਕਰਮਚਾਰੀ ਆਉਂਦੇ ਨੇ, ਪਰ ਨਾਲੀਆਂ ਕੱਢਣ ਦੇ ਲਈ ਕਿਸੇ ਨੇ ਵੀ ਅਜੇ ਤੱਕ ਗਾਂਹ ਵੱਧ ਕੇ ਨਾਲੀਆਂ ਦੀ ਸਫਾਈ ਨਹੀਂ ਕੀਤੀ, ਜਿਸ ਦੇ ਕਾਰਨ ਨਾਲੀਆਂ ਭਰੀਆਂ ਹੋਣ ਕਾਰਨ ਘਰ ਦੀਆਂ ਬਾਥਰੂਮ ਤੇ ਪਲੱਸਾਂ ਦੇ ਵਿੱਚ ਜਿਹੜੇ ਨੇ ਕੀੜੇ ਤੇ ਗੰਡੋਏ ਨਿਕਲਣੇ ਸ਼ੁਰੂ ਹੋ ਗਏ ਨੇ। ਅਜਿਹੀ ਹਾਲਤ ਹੈ ਇਸ ਮੁਹੱਲੇ ਦੀ। ਤੁਸੀਂ ਦੇਖਦੇ ਪਏ ਹੋ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ Rohit Gupta ਦੀ ਇਸ ਰਿਪੋਰਟ ਦੇ ਨਾਲ।
5-6 ਮਹੀਨੇ ਤੋਂ ਪ੍ਰੋਬਲਮ ਆ ਰਹੀ ਹੈ।
ਕੋਈ ਬੰਦਾ ਨਹੀਂ ਇੱਧਰੋਂ ਉਧਰੋਂ ਪਰਲੀ ਦੂਜੀ ਸਾਈਡ ਤੋਂ ਆਂਦਾ ਬੰਦਾ, ਉਧਰੋਂ ਕਦੇ ਵਿੱਚ ਉਹਦੇ ਕੂੜਾ ਕਰ ਲੈਂਦੇ ਆ, ਸਫਾਈ ਕਰਨ ਦਾ ਬੰਦਾ। ਇਹ 2-2 ਮਹੀਨੇ ਕੂੜਾ ਅੱਧਾ ਪਿਆ ਰਹਿੰਦਾ, ਕੋਈ ਡੱਕਾ ਕੱਟਾ ਨਹੀਂ ਆ ਰਿਹਾ।
ਦੁਕਾਨ ਨਾਲ ਮੇਰੀ ਇਹ ਗੱਲ ਇਹ ਹੈ ਕਿ ਇੱਥੇ ਬਲੋਕੇਜ ਹੋ ਰਹੀ ਹੈ, ਪੁਲੀ ਥੱਲੇ ਅੱਗੋਂ ਨਿਕਾਸ ਨਹੀਂ ਹੈਗਾ ਜੀ, ਤੇ ਕੂੜਾ ਇੱਥੇ ਸਾਰਾ ਇਕੱਠਾ ਹੋਈ ਜਾ ਰਿਹਾ ਤੇ ਸਾਰਾ ਕੂੜਾ ਦਿਖਾਈ ਦੇ ਰਿਹਾ ਦੁਕਾਨ ਅੱਗੇ, ਸਭ ਚੰਗਾ ਲੱਗਦਾ ਜੀ। ਇੱਥੇ ਕੋਈ ਨਹੀਂ ਆਂਦਾ ਜੀ ਇੱਧਰ ਸਫਾਈ ਕਰਨ।
ਕੋਈ ਸਫਾਈ ਕਰਮਚਾਰੀ ਨਹੀਂ?
ਕੋਈ ਸਫਾਈ ਕਰਮਚਾਰੀ ਨਹੀਂ ਇੱਧਰ। ਇਹ 3-4 ਮਹੀਨੇ ਹੋ ਗਿਆ ਲਗਾਤਾਰ ਕੋਈ ਨਹੀਂ ਇੱਧਰ ਆ ਰਿਹਾ। ਪਰਲੀ ਸਾਈਡ ਤੇ ਹਲੇ ਦੂਜੀ ਸਾਈਡ ਤੇ ਆਂਦਾ ਵਿੱਚ ਵਿੱਚ ਹਫ਼ਤੇ ਬਾਅਦ, ਉਹ ਉਧਰਲੀ ਡੱਕਰ ਰੁਕੇ ਕਢੋ ਜਾਂਦੀ ਹੈ, ਇੱਧਰਲੇ ਪਾਸੇ ਆਂਦਾ ਹੀ ਨਹੀਂ ਹੈਗਾ, 4-5 ਮਹੀਨੇ ਹੋ ਗਏ ਜੀ।
ਪਿੱਛੋਂ ਪਾਣੀ ਤੇ ਕਾਫੀ ਆਂਦਾ ਫਿਰ ਤੇ ਇੱਥੇ ਕਾਫੀ ਪ੍ਰੋਬਲਮ
ਇਹ ਪੁਲੀ ਵੀ ਥੋੜੀ
ਇਹ ਪੁਲੀ ਵੀ ਨਾ ਉੱਚੀ ਕਰਾਉਣੀ ਪੈਣੀ, ਪੁਲੀ ਨੀਵੀਂ ਹੋਣ ਕਰਕੇ ਇੱਥੇ ਸਾਰੀ ਬਲੋਕੇਜ ਹੋ ਜਾਂਦੀ ਹੈ, ਕੂੜਾ ਸਾਰਾ ਇੱਥੇ ਇਕੱਠਾ ਹੋ ਜਾਂਦਾ ਜੀ, ਅੱਗੇ ਜਾਂਦਾ ਨਹੀਂ ਹੈਗਾ।
ਵਾਰਡ
ਹਾਂ, ਇਸਲਾਮਾਬਾਦ ਮੁਹੱਲਾ, ਸਤਪਾਲ ਪੱਪੀ ਪ੍ਰਧਾਨ ਜਿਹੜੇ ਐਮਸੀ, ਉਹਨਾਂ ਦਾ ਵਾਰਡ।
ਉਹਨਾਂ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਉਹਨਾਂ ਹਾਂ ਹਾਂਜੀ, ਇੱਧਰ ਕੋਈ ਐਮਸੀ ਨਹੀਂ ਰਿਹਾ ਤੇ ਨਾਲੇ ਬਲੋਕ ਹੋਈ ਜਾ ਰਿਹਾ, ਕੋਈ ਇੱਧਰ ਆਂਦਾ ਨਹੀਂ।
ਤੇ ਕਿੰਨਾ ਕੁ ਸਮੱਸਿਆ ਹੁੰਦੀ ਹੈ, ਕਿੰਨਾ ਕੁ?
ਸਮੱਸਿਆ ਬਹੁਤ ਜ਼ਿਆਦਾ, ਮੱਛਰ ਮੱਛਰ ਬਹੁਤ ਪੈਦਾ ਫੈਲ ਰਿਹਾ, ਡੇਂਗੂ ਫੈਲ ਰਿਹਾ, ਇਸੇ ਕਰਕੇ ਫੈਲ ਰਿਹਾ, ਮੱਛਰ ਪੈਦਾ ਹੋ ਰਿਹਾ ਕੂੜੇ।
ਵੇਖੋ ਤੁਸੀਂ, ਕੂੜਾ ਬਹੁਤ ਜ਼ਿਆਦਾ।
ਸਾਲ ਹੋ ਗਿਆ ਨਹੀਂ ਕੱਢੀ ਕਦੀ ਨਾਲੀ ਸਾਡੀ।
ਇਹ ਮੈਂ ਆਪੇ ਕੱਢਿਆ ਸਵੇਰੇ ਹੀ, ਇੱਕ ਇਹ ਦੋ ਤਿੰਨ ਢੇਰ ਕੱਢੇ ਦੇਖੋ ਆਪੇ।
ਸਾਰੇ ਇੱਧਰ ਡੰਡੇ ਲੈ ਕੇ ਆਉਣੇ, ਸਾਲ।
ਹੋਰ।
ਆਹੋ, ਆਪ ਹੀ ਕੱਢੀ ਦਾ।
ਮਨਪ੍ਰੀਤ ਕੌਰ ਹੈ। ਇੱਕ ਸਾਲ ਤੋਂ ਜ਼ਿਆਦਾ ਹੋ ਗਿਆ ਸਾਡੇ ਇੱਧਰ ਦਾ ਨਾਲਾ ਨਹੀਂ ਕੋਈ ਕੱਢਦਾ ਔਰ ਸਾਨੂੰ ਇੰਨੀ ਪ੍ਰੋਬਲਮ ਹੈ, ਸਾਡੇ ਬਾਥਰੂਮਾਂ 'ਚ ਗੰਡੋਏ, ਮੱਛਰ, ਇੰਨੀ ਬੁਰੀ ਹਾਲਤ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਹੈ ਬਿਮਾਰ, ਇੰਨਾ ਡੇਂਗੂ ਫੈਲਣ ਦੇ ਹੈ। ਕੋਈ ਸਾਡੀ ਇੱਧਰ ਨਾਲੇ ਦੀ ਸਾਰ ਨਹੀਂ ਲੈਂਦਾ। ਅਸੀਂ ਬੜਾ ਸਭ ਨੂੰ ਕਹਿੰਦੇ ਆ, ਪਰ ਫਿਰ ਵੀ ਸਾਡੇ ਕੋਈ ਨਾਲਾ ਸਾਲ ਤੋਂ ਵੱਧ ਹੋਇਆ ਨਾਲਾ ਨਹੀਂ ਕੱਢਿਆ।
ਕਿਹੜਾ ਇਲਾਕਾ ਹੈ?
ਇਸਲਾਮਾਬਾਦ ਮਹੱਲਾ।
ਤੇ ਸਫਾਈ ਕਰਮਚਾਰੀ ਕੋਈ ਨਹੀਂ ਆ ਰਿਹਾ?
ਸਰ, ਸਫਾਈ ਕਰਮਚਾਰੀ ਆਂਦਾ, ਕੂੜਾ ਲੈ ਕੇ ਚਲ ਜਾਂਦਾ, ਕੂੜੇ ਬਸ ਕੂੜਾ ਲੈ ਕੇ ਚਲ ਜਾਂਦਾ, ਸਾਡਾ ਨਾਲਾ ਨਹੀਂ ਕੋਈ ਕੱਢਦਾ।
ਨਾਲਾ ਸਾਫ ਨਹੀਂ?
ਹਾਂਜੀ, ਨਾਲਾ ਨਹੀਂ ਸਾਫ਼।
ਹੋਰ ਕੀ ਕੀ ਪ੍ਰੋਬਲਮ ਆਉਂਦੀ ਹੈ?
ਬਸ ਇਹੀ ਪ੍ਰੋਬਲਮ ਹੈ ਵੀ ਸਾਡੇ ਬਾਥਰੂਮ ਹੈ ਲਾਗੇ ਗੰਡੋਏ ਤੁਲਦੇ, ਨਾਲੇ 'ਚ ਇੰਨੀ ਸਮੈਲ ਹੈ, ਇੰਨੀ ਗੰਦਗੀ ਹੈ, ਅਸੀਂ ਆਪਣੇ ਗੇਟ 'ਚ ਨਹੀਂ ਖਲੋ ਸਕਦੇ।
ਤੇ ਪਿੱਛੇ ਕਾਫੀ ਵੱਡਾ ਮਹੱਲਾ ਪੈਂਦਾ, ਸਾਰਾ ਪਾਣੀ ਇੱਧਰ ਨੂੰ ਆਉਂਦਾ ਨਹੀਂ?
ਸਾਰਾ ਮਹੱਲੇ ਦਾ ਪਾਣੀ ਇੱਧਰ ਆਂਦਾ ਤੇ ਸਾਡਾ ਨਾ ਇਹ ਵਾਲਾ ਨਾਲਾ ਕਦੀ ਨਹੀਂ ਕੱਢਿਆ। ਇੰਨਾ ਇੰਨਾ ਕੂੜਾ, ਇਹ ਦੁਕਾਨਦਾਰ ਵਿਚਾਰੇ ਆਪ ਕੂੜਾ ਕੱਢਦੇ ਆ।